ਪੰਜਾਬ ਪੁਲਿਸ ਨੇ ਨਕਲੀ ਅਤੇ ਜ਼ਹਿਰੀਲੀ ਸ਼ਰਾਬ ਵਿਰੁੱਧ ਲੜਾਈ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਹੈ। ਦੱਸਦੀ ਕਿ ਪਟਿਆਲਾ ਜ਼ਿਲ੍ਹਾ ਪੁਲਿਸ ਨੇ ਇੱਕ ਮਹੱਤਵਪੂਰਨ ਕਦਮ ਚੁੱਕੇ ਅਤੇ ਆਬਕਾਰੀ ਵਿਭਾਗ ਦੇ ਸਹਿਯੋਗ ਦੇ ਨਾਲ 600 ਲੀਟਰ ਮੀਥੇਨੌਲ ਕੈਮੀਕਲ ਦੀ ਇੱਕ ਵੱਡੀ ਖੇਪ ਜ਼ਬਤ ਕਰਨ ਦੇ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਹੈ। ਜ਼ਬਤ ਕੀਤੇ ਗਏ ਮੈਥੇਨੌਲ ਕੈਮੀਕਲ ਨੂੰ ਨਾਜਾਇਜ਼ ਸ਼ਰਾਬ ਦੇ ਉਤਪਾਦਨ ਦੇ ਵਿੱਚ ਵਰਤੇ ਜਾਣ ਦੇ ਸ਼ੱਕ ਹੈ ਅਤੇ ਇਹ ਜਾਣਕਾਰੀ ਪਟਿਆਲਾ ਜ਼ਿਲ੍ਹਾ ਪੁਲਿਸ ਮੁਖੀ ਵਰੁਣ ਸ਼ਰਮਾ ਨੇ ਦਿੱਤੀ। ਐਸਐਸਪੀ ਵਰੁਣ ਸ਼ਰਮਾ ਨੇ ਬਾਬਾ ਬੰਦਾ ਸਿੰਘ ਬਹਾਦਰ ਸ਼ੁਭ ਬਨੂੜ ਰੋਡ ਤੇ ਤੇਪਲਾ ਪੁਲਿਸ ਚੌਂਕੀ ਨੇੜੇ ਜ਼ਬਤ ਕੀਤੇ ਗਏ ਟਰੱਕ ਦੇ ਨੇੜੇ ਇੱਕ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦੇ ਕਿਹਾ ਕਿ ਪਟਿਆਲਾ ਪੁਲਿਸ ਨੇ ਇਹ ਬਰਾਮਦਗੀ ਜਿਹੜੀ ਹੈ ਡੀਜੀਪੀ ਗੌਰਵ ਯਾਦਵ ਦੇ ਦਿਸ਼ਾ ਨਿਰਦੇਸ਼ਾਂ ਹੇਠ ਕੀਤੀ ਹੈ, ਤਾਂ ਜੋ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਸੂਬੇ ਨੂੰ ਨਸ਼ਾ ਮੁਕਤ ਬਣਾਉਣ ਲਈ ਸ਼ੁਰੂ ਕੀਤੀ ਗਈ ਨਸ਼ਾ ਵਿਰੋਧੀ ਮੁਹਿੰਮ ਦੇ ਹਿੱਸੇ ਵਜੋਂ ਨਕਲੀ ਸ਼ਰਾਬ ਦੇ ਵਪਾਰ ਨੂੰ ਰੋਕਿਆ ਜਾ ਸਕੇ।
ਸਰ, ਅੱਜ ਇੱਥੇ ਪ੍ਰੈਸ ਮੀਟਿੰਗ ਕਰਨੇ ਦੇ ਬਾਰੇ ਜਾਣਕਾਰੀ ਦਿਓ।
ਦੇਖੋ, ਅੱਜ ਇੱਕ ਬਹੁਤ ਮਹੱਤਵਪੂਰਨ ਜਿਹੜੀ ਆ ਰਿਕਵਰੀ ਹੋਈ ਆ। ਮਾਨਯੋਗ ਡੀਜੀਪੀ ਪੰਜਾਬ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜਾ, ਜਿਵੇਂ ਕਿ ਅੱਜ ਆਪਾਂ ਨੂੰ ਪਤਾ ਆ ਕਿ ਅੰਮ੍ਰਿਤਸਰ ਏਰੀਏ 'ਚ ਸਵੇਰੇ ਅੱਜ ਇੱਕ ਬਹੁਤ ਹੀ ਮੰਦਭਾਗੀ ਘਟਨਾ ਨੇ ਜਿਹੜਾ ਅੰਜਾਮ ਲਿਆ, ਜਿਹਦੇ 'ਚ ਕੋਈ 18 ਕੁ ਲੋਕਾਂ ਦੀ ਜਿਹੜੀ ਸਪੂਰੀਅਸ ਲਿਕਰ ਹੁੰਦੀ ਆ, ਉਹ ਪੀਣ ਕਰਕੇ ਉਹਨਾਂ ਦੀ ਮੌਤ ਹੋਈ ਹੈ। ਤੇ ਸਵੇਰੇ ਸਾਨੂੰ ਬਾਰਡਰ ਏਰੀਏ ਤੋਂ ਡੀਆਈਜੀ ਬਾਰਡਰ ਜ਼ੋਨ ਸਾਹਿਬ ਤੋਂ ਇਨਫੋਰਮੇਸ਼ਨ ਸੀਗੀ ਕਿ ਦਿੱਲੀ ਤੋਂ ਇੱਕ ਟਰਾਂਸਪੋਰਟ ਨਗਰ ਤੋਂ ਬਹੁਤ ਹੀ ਵੱਡੀ ਕਨਸਾਈਨਮੈਂਟ ਜਿਹੜੀ ਆ, ਜਿਹੜੀ ਕਿ ਮੀਥੇਨੌਲ ਮਿਕਸ ਕੈਮੀਕਲ ਹੈਗਾ ਆ, ਜਿਹਦੇ ਰਾਹੀਂ ਜ਼ਹਿਰੀਲੀ ਸ਼ਰਾਬ ਅੱਗੇ ਵੀ ਜਿਹੜੀ ਆ ਉਹ ਬਣਾਈ ਜਾ ਸਕਦੀ ਸੀ, ਤੇ ਜੇਕਰ ਇਹ ਸ਼ਰਾਬ ਬਣਾਈ ਜਾਂਦੀ ਤੇ ਕਈ 100 ਲੋਕਾਂ ਦੀ ਜਿਹੜੀ ਆ ਇਹਦਾ ਸੇਵਨ ਕਰਕੇ ਜਾਨ ਜਾ ਸਕਦੀ ਸੀ। ਤੇ ਮਾਨਯੋਗ ਡੀਜੀਪੀ ਪੰਜਾਬ ਨੇ ਸਾਨੂੰ ਹੁਕਮ ਦਿੱਤਾ ਕਿ ਡੀਆਈਜੀ ਬਾਰਡਰ ਦੀ ਇਸ ਇਨਫੋਰਮੇਸ਼ਨ ਨੂੰ ਅੱਗੇ ਡਿਵੈਲਪ ਕੀਤਾ ਜਾਵੇ। ਤੇ ਅੱਜ ਐਸਪੀਡੀ ਪਟਿਆਲਾ ਗੁਰਬੰਸ ਬੈਂਸ, ਡੀਐਸਪੀ ਘਨੌਰ ਹਰਮਨ ਚੀਮਾ ਤੇ ਐਸਐਚਓ ਸ਼ੰਭੂ ਹਰਪ੍ਰੀਤ ਸਿੰਘ ਤੇ ਜਿਹੜੇ ਪਟਿਆਲਾ ਐਕਸਾਈਜ਼ ਡਿਪਾਰਟਮੈਂਟ ਦੀ ਟੀਮ ਆ, ਅਸੀਂ ਸਾਰਿਆਂ ਨੇ ਰਲ ਕੇ ਇੱਕ ਸਾਂਝੇ ਆਪਰੇਸ਼ਨ ਦੇ ਤਹਿਤ ਇੱਕ PB 10 1577 number truck ਜਿਹੜਾ ਆ ਇਹ ਰਾਉਂਡ ਅਪ ਕੀਤਾ ਆ, ਤੇ ਇਹਦੇ ਚੋਂ ਤਕਰੀਬਨ 600 ਲੀਟਰ ਜਿਹੜੀ ਮੀਥੇਨੌਲ ਮਿਕਸ ਕੈਮੀਕਲ ਹੈਗਾ ਆ ਉਹ ਅਸੀਂ ਬਰਾਮਦ ਕੀਤਾ ਆ। ਤੇ ਇਹ ਇੱਕ ਬਹੁਤ ਵੱਡੀ ਰਿਕਵਰੀ ਆ, ਕਿਉਂਕਿ ਜੇਕਰ ਇਹ ਕੈਮੀਕਲ ਅੱਗੇ ਆਪਣੇ ਡੈਸਟੀਨੇਸ਼ਨ ਤੱਕ ਪਹੁੰਚ ਜਾਂਦਾ ਤੇ ਇਹਦੇ ਰਾਹੀਂ ਜ਼ਹਿਰੀਲੀ ਸ਼ਰਾਬ ਬਣਾ ਕੇ ਤੇ ਜੇਕਰ ਉਹਨੂੰ ਵੇਚਿਆ ਜਾਂਦਾ ਤੇ ਆਮ ਲੋਕੀ ਜੇਕਰ ਉਹਦਾ ਸੇਵਨ ਕਰਦੇ ਤੇ ਕਈ ਸੌ ਲੋਕਾਂ ਦੀ ਮੌਤ ਹੋ ਸਕਦੀ ਸੀ। ਪਰ ਮਾਨਯੋਗ ਡੀਜੀਪੀ ਪੰਜਾਬ ਦੀ ਹਦਾਇਤਾਂ ਮੁਤਾਬਿਕ, ਮਾਨਯੋਗ ਸੀਐਮ ਪੰਜਾਬ ਦੀ ਹਦਾਇਤਾਂ ਮੁਤਾਬਿਕ ਅਸੀਂ ਇਮੀਡੀਏਟਲੀ ਜਿਹੜੀ ਸਵੇਰੇ ਸਾਡੇ ਕੋਲੇ ਇਨਪੁਟ ਆਈ ਸੀ ਉਹਦੇ ਤੇ ਕੰਮ ਕੀਤਾ ਤੇ ਬਿਲਕੁਲ ਪ੍ਰੋਐਕਟਿਵਲੀ ਤੇ ਸਵਿਫਟਲੀ ਕੰਮ ਕਰਦੇ ਹੋਏ ਅਸੀਂ ਜਿਹੜੀ ਆ ਇਹ ਟਰੱਕ ਨੂੰ, ਇਹ ਦੇਖ ਸਕਦੇ ਆ ਆਪਾਂ, ਟਰੱਕ ਪਿੱਛੇ ਹੀ ਖੜਿਆ ਆ ਤੇ ਇਸ ਟਰੱਕ ਨੂੰ ਅਸੀਂ ਰਾਉਂਡ ਅਪ ਕਰਕੇ ਤੇ ਇਹਦੇ ਤੋਂ 600 litre plus methanol mix chemical ਜਿਹੜਾ ਉਹ ਬਰਾਮਦ ਕੀਤਾ। ਤੇ ਕਾਫੀ ਆਪਾਂ ਇਹ ਦੇਖ ਸਕਦੇ ਹਾਂ ਕਿ ਸਵੇਰੇ ਜਿਹੜੀ ਇੱਕ ਹੂਚ ਟ੍ਰੈਜੇਡੀ ਉੱਥੇ ਅੰਮ੍ਰਿਤਸਰ ਏਰੀਏ 'ਚ ਹੋਈ ਸੀ ਤੇ ਉਸੇ ਦੀ ਲੜੀ 'ਚ ਅੱਗੇ ਅਸੀਂ ਇਹ ਰਿਕਵਰੀ ਕੀਤੀ ਤੇ ਇਹਦੇ ਰਾਹੀਂ ਕਾਫੀ ਵੱਡਾ ਜਿਹੜਾ ਜਾਨੀ ਮਾਲੀ ਨੁਕਸਾਨ ਸੀ ਉਹਨੂੰ ਟਾਲਿਆ ਜਾ ਸਕਿਆ।
ਸਰ, ਇਹ ਕਿੱਥੇ ਜਾਣੀ ਸੀਗੀ ਜੀ?
ਸਰ, ਕਿੱਥੋਂ ਦੀ ਆ ਰਹੇ ਸੀ, ਕਿੱਥੇ ਜਾ ਰਿਹਾ ਸੀਗਾ ਜੀ?
ਦੇਖੋ, ਇਹ ਜਿੰਨੀ ਹੁਣ ਤੱਕ ਸਾਡੇ ਕੋਲ ਇਨਫੋਰਮੇਸ਼ਨ ਆ, ਇਹ ਕਨਸਾਈਨਮੈਂਟ ਜਿਹੜੀ ਆ ਇਹ ਦਿੱਲੀ ਤੋਂ ਤੁਰੀ ਸੀ, ਦਿੱਲੀ ਦੇ ਟਰਾਂਸਪੋਰਟ ਨਗਰ ਏਰੀਏ ਤੋਂ ਇਹ ਤੁਰੀ ਸੀ ਤੇ ਅੱਗੇ ਕਿੱਥੇ ਜਾਣੀ ਸੀ, ਕਿਹੜੇ ਜ਼ਿਲ੍ਹੇ 'ਚ ਜਾਣੀ ਸੀ ਤੇ ਅੱਗੇ ਇਹਦੀ ਕੀ ਕੀ ਦੁਰਵਰਤੋਂ ਹੋਣੀ ਸੀ, ਉਹ ਸਾਰਾ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ।
ਸਰ, ਕਿੰਨੇ ਕੁ ਬੰਦੇ ਇਹਦੇ ਚ ਇਨਵੋਲਵ ਸੀਗੇ ਇਸ ਟਾਈਮ?
ਦੇਖੋ, ਅਸੀਂ ਹੁਣ ਮੌਕੇ ਤੇ ਜਿਹੜਾ ਇੱਕ ਬੰਦਾ ਅਰੈਸਟ ਕੀਤਾ ਆ ਤੇ ਅੱਗੇ ਅਸੀਂ ਸਾਰਾ ਕੁਝ ਇਹਦੇ 'ਚ ਵੈਰੀਫਾਈ ਕਰ
ਸਰ, ਟਰੱਕ
ਸਰ, ਇਹ ਕਿਸ
ਰਹੇ ਹਾਂ।
ਦੇ ਵਿੱਚ ਬਾਕਸ ਵਗੈਰਾ?
ਚ ਲੁਕਾ ਕੇ ਲਿਆ ਰਹੇ ਸੀਗੇ?
ਹਾਂ, ਦੇਖੋ ਜੀ, ਇਹ ਟਰੱਕ ਦੇ ਅੰਦਰ ਕਈ ਪ੍ਰਕਾਰ ਦੇ ਹੋਰ ਚੀਜ਼ਾਂ ਦੇ ਵੀ ਬਾਕਸ ਹੈਗੇ ਆ ਤੇ ਉਹ ਜਿਵੇਂ ਇਲੈਕਟ੍ਰੋਨਿਕ ਆਈਟਮ ਵੀ ਹੈਗੇ ਆ ਤੇ ਬਿਲਕੁਲ ਹੀ ਅੰਦਰ ਲੁਕੋ ਕੇ ਜਿਹੜੇ ਆ 3 ਤੋਂ 4 ਡਰਮ ਜਿਹੜੇ ਸੀਗੇ ਤੇ ਡਰਮਾਂ ਦੇ ਅੰਦਰ ਇਹ ਮੀਥੇਨੌਲ ਮਿਕਸ ਕੈਮੀਕਲ ਸੀਗਾ। ਤੇ ਬੜੇ ਪ੍ਰੋਐਕਟਿਵਲੀ ਪਟਿਆਲਾ ਪੁਲਿਸ ਨੇ ਤੇ ਪਟਿਆਲੇ ਐਕਸਾਈਜ਼ ਦੀ ਟੀਮ ਨੇ ਜਿਹੜੀ ਸਾਨੂੰ ਇਨਫੋਰਮੇਸ਼ਨ ਡੀਆਈਜੀ ਬਾਰਡਰ ਜ਼ੋਨ ਤੋਂ ਆਈ ਸੀ ਉਹਦੇ ਤੇ ਅਸੀਂ ਕੰਮ ਕੀਤਾ ਤੇ ਬਹੁਤ ਵੱਡੀ ਇੱਕ ਘਟਨਾ ਨੂੰ ਜਿਹੜਾ ਟਾਲਿਆ ਜਾ ਸਕਿਆ।
ਸਰ, ਇਹ ਪਤਾ ਲੱਗਿਆ ਜੀ ਪੰਜਾਬ 'ਚ ਕਿੱਥੇ?
ਸਰ, ਕੋਵਿਡ ਟਾਈਮ 'ਚ ਵੀ, ਜਿਵੇਂ ਕੋਵਿਡ ਟਾਈਮ ਦੇ ਵਿੱਚ ਵੀ ਇੱਥੇ ਇਸੀ ਏਰੀਆ ਨਾਲ ਕੰਸਰਨ ਸੀਗਾ ਸਾਰਾ ਸਿਸਟਮ, ਇਹ ਵੀ ਲੱਗਦਾ ਵੀ ਉਸ ਦਾ ਕੋਈ।
ਉਹ ਦੇਖੋ ਜੀ, ਅਸੀਂ ਉਹ ਸਾਰਾ ਵੈਰੀਫਾਈ ਕਰਾਂਗੇ, ਫਾਰਵਰਡ ਐਂਡ ਬੈਕਵਰਡ ਲਿੰਕੇਜ ਅਸੀਂ ਸਾਰੇ ਇਹਦੇ 'ਚ ਵੈਰੀਫਾਈ।